ਅਗਰ ਜ਼ਿੰਦਗੀ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਤਿੰਨ ਸੱਸੇ ਕਦੇ ਵੀ ਨਾ ਭੁੱਲੋ: ਸਕੂਨ, ਸਿੱਖਿਆ ਅਤੇ ਸਿਦਕ। ਇਹਨਾਂ ਨਾਲ ਜ਼ਿੰਦਗੀ ਆਸਾਨ ਹੋ ਜਾਵੇਗੀ। ਅਗਰ ਮਨ ਨੂੰ ਬੇਚੈਨੀ ਹੈ ਤਾਂ ਦੋ ਐੜੇ ਯਾਦ ਰੱਖੋ, ਪਹਿਲਾ ਆਸ ਅਤੇ ਦੂਸਰਾ ਅਰਦਾਸ। ਲੋੜ ਪੈਣ ਤੇ ਰੱਬ ਨੂੰ ਯਾਦ ਕਰਨ ਵਾਲਿਆਂ ਦਾ ਰੱਬ ਵੀ ਸਾਥ ਨਹੀਂ ਦਿੰਦਾ। ਸਾਰਥਕ ਬਣੋ, ਕਿਉਂਕਿ ਨਾਸਤਿਕ ਦੁਨੀਆ ਵਿੱਚ ਜਿਹੜਾ ਮਨੁੱਖ ਸੱਚਾ ਅਤੇ ਰੱਬ ਤੇ ਵਿਸ਼ਵਾਸ ਕਰਨ ਵਾਲਾ ਹੈ, ਉਹੀ ਤਰਦਾ ਹੈ। ਸਫ਼ਰ ਚਾਹੇ ਕਿੰਨਾ ਵੀ ਲੰਬਾ ਕਿਉਂ ਨਾ ਹੋਵੇ, ਸ਼ੁਰੂ ਸਿਰਫ ਇੱਕ ਕਦਮ ਤੋਂ ਹੀ ਹੁੰਦਾ ਹੈ। ਆਰਾਮ ਵਿੱਚ ਇੱਕ ਨਸ਼ਾ ਹੈ, ਜਿੰਨਾ ਕਰੋਗੇ ਓਨਾ ਹੀ ਉਹਦੇ ਆਦੀ ਬਣ ਜਾਓਗੇ। ਜ਼ਿੰਦਗੀ ਵਿੱਚ ਸਮਝੌਤੇ ਕਰਨੇ ਸਿੱਖੋ। ਜੇਕਰ ਦਰਵਾਜ਼ਾ ਛੋਟਾ ਹੈ ਤਾਂ ਉਸਨੂੰ ਤੋੜਨ ਦੀ ਬਜਾਏ ਝੁੱਕ ਕੇ ਅੰਦਰ ਲੰਘਣਾ ਸਿੱਖੋ। ਸਫਲ ਹੋਣ ਲਈ ਇਰਾਦੇ ਦ੍ਰਿੜ ਅਤੇ ਹੌਸਲੇ ਬੁਲੰਦ ਰੱਖਣੇ ਪੈਂਦੇ ਹਨ। ਲੋਕਾਂ ਤੇ ਹੱਦ ਤੋਂ ਵੱਧ ਉਮੀਦ ਰੱਖਣੀ ਵੀ ਬੰਦੇ ਦਾ ਜ਼ਮੀਰ ਮਾਰ ਦਿੰਦੀ ਹੈ। ਮੰਜ਼ਿਲਾਂ ਭਾਵੇਂ ਜਿੰਨੀਆਂ ਮਰਜ਼ੀ ਉੱਚੀਆਂ ਹੋਣ, ਪਰ ਰਾਸਤੇ ਹਮੇਸ਼ਾ ਪੈਰਾਂ ਥੱਲੇ ਹੀ ਹੁੰਦੇ ਹਨ। ਅਗਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਤਾਰੀਫ਼ ਸੁਣੋ। ਅਗਰ ਤੁਸੀਂ ਬਿਹਤਰ ਹੋਣਾ ਚਾਹੁੰਦੇ ਹੋ ਤਾਂ ਆਪਣੀਆਂ ਕਮੀਆਂ ਸੁਣੋ। ਲਗਨ ਇੱਕ ਛੋਟਾ ਜਿਹਾ ਸ਼ਬਦ ਹੈ, ਪਰ ਜਿਸ ਨੂੰ ਲੱਗ ਜਾਂਦੀ ਹੈ, ਉਸ ਦਾ ਜੀਵਨ ਬਦਲ ਦਿੰਦੀ ਹੈ। ਜ਼ਿਆਦਾ ਸੋਚਣ ਵਾਲਾ ਵਿਅਕਤੀ ਹਮੇਸ਼ਾ ਦੁਖੀ ਰਹਿੰਦਾ ਹੈ ਅਤੇ ਵਾਹਿਗੁਰੂ ਤੇ ਭਰੋਸਾ ਕਰਨ ਵਾਲਾ ਵਿਅਕਤੀ ਹਮੇਸ਼ਾ ਸੁੱਖ ਮਾਣਦਾ ਹੈ। ਕਦੇ ਵੀ ਇਹ ਨਾ ਸੋਚੋ ਕਿ ਮੈਂ ਠੱਗੀਆਂ ਚੋਰੀਆਂ ਕਰਕੇ ਮਹਿਲ ਪਾ ਲਵਾਂਗਾ, ਕਿਉਂਕਿ ਜਿਸਨੇ ਸਾਰੀ ਦੁਨੀਆ ਜਿੱਤੀ ਸੀ, ਉਸ ਸਿਕੰਦਰ ਨੂੰ ਵੀ ਖਾਲੀ ਹੱਥੀਂ ਜਾਣਾ ਪਿਆ ਸੀ। ਜੇਕਰ ਨੀਅਤ ਚੰਗੀ ਹੋਵੇ ਤਾਂ ਨਸੀਬ ਕਦੇ ਵੀ ਬੁਰਾ ਨਹੀਂ ਹੁੰਦਾ। ਨਤੀਜਿਆਂ ਦਾ ਕੱਦ ਸਦਾ ਮਿਹਨਤ ਦੀ ਖੁਰਾਕ ਤੇ ਨਿਰਭਰ ਕਰਦਾ ਹੈ। ਜਿਸ ਬੰਦੇ ਨੂੰ ਮੁਸ਼ਕਿਲਾਂ ਨਾਲ ਲੜਨਾ ਆ ਜਾਵੇ, ਕਾਮਯਾਬੀਆਂ ਨੂੰ ਵੀ ਉਹੀ ਮਾਣ ਸਕਦਾ ਹੈ। ਨਫ਼ਰਤ ਵੰਡੋਗੇ ਤਾਂ ਨਫ਼ਰਤ ਹੀ ਮਿਲੇਗੀ, ਪਿਆਰ ਵੰਡੋਗੇ ਤਾਂ ਪਿਆਰ ਮਿਲੇਗਾ। ਐਨੇ ਮਿੱਠੇ ਵੀ ਨਾ ਬਣੋ ਕਿ ਲੋਕ ਤੁਹਾਨੂੰ ਖਾ ਜਾਣ ਤੇ ਇੰਨੇ ਕੌੜੇ ਵੀ ਨਾ ਬਣੋ ਕਿ ਲੋਕ ਤੁਹਾਨੂੰ ਥੁੱਕ ਦੇਣ।
ਜੇਕਰ ਤੁਹਾਡਾ ਮਨ ਸਾਫ਼ ਹੈ ਤਾਂ ਸਾਰੀ ਦੁਨੀਆ ਤੁਹਾਨੂੰ ਚੰਗੀ ਲੱਗੇਗੀ। ਅਗਰ ਜੇਕਰ ਮਨ ਵਿੱਚ ਮੈਲ ਹੈ ਤਾਂ ਤੁਹਾਨੂੰ ਸਾਰੀ ਦੁਨੀਆ ਵੀ ਝੂਠ ਫਰੇਬ ਵਾਲੀ ਲੱਗੇਗੀ। ਰੇਤ ਵਿੱਚ ਗਿਰਿਆ ਚੀਨੀ ਦਾ ਦਾਣਾ ਕੀੜੀ ਤਾਂ ਚੱਕ ਸਕਦੀ ਹੈ, ਪਰ ਹਾਥੀ ਕਦੇ ਨਹੀਂ। ਇਸ ਲਈ ਅਮੀਰ ਜਾਂ ਗਰੀਬ ਵਿੱਚ ਭੇਦਭਾਵ ਨਾ ਕਰੋ, ਕਿਉਂਕਿ ਸਮਾਂ ਆਉਣ ਤੇ ਕਿਸੇ ਦੀ ਵੀ ਲੋੜ ਪੈ ਸਕਦੀ ਹੈ। ਜਦੋਂ ਤੁਸੀਂ ਬਹਾਨੇ ਬਣਾਉਂਦੇ ਹੋ ਤਾਂ ਕਿਸੇ ਹੋਰ ਨੂੰ ਨਹੀਂ ਬਲਕਿ ਖੁਦ ਨੂੰ ਧੋਖੇ ਵਿੱਚ ਰੱਖਦੇ ਹੋ। ਜਦੋਂ ਵੀ ਸੋਚੋ, ਵੱਡਾ ਸੋਚੋ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਏ ਛੋਟਾ ਸੋਚਣ ਨੂੰ। ਬੀਤੇ ਵਕਤ ਤੋਂ ਹੱਥ ਮਲਣ ਦੀ ਬਜਾਏ ਜਿਹੜਾ ਵਕਤ ਤੁਹਾਨੂੰ ਮਿਲਿਆ ਹੈ, ਉਸ ਨੂੰ ਅਜਾਈਂ ਨਾ ਜਾਣ ਦਿਓ। ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਤਾਂ ਆਉਂਦੇ ਹੀ ਰਹਿੰਦੇ ਹਨ, ਪਰ ਆਪਣੀ ਹਿੰਮਤ ਨੂੰ ਕਦੇ ਵੀ ਡੋਲਣ ਨਾ ਦਿਓ। ਜਿੱਤ ਅਤੇ ਹਾਰ ਤੁਹਾਡੀ ਸੋਚ ਉੱਤੇ ਹੀ ਨਿਰਭਰ ਕਰਦੀ ਹੈ। ਮੰਨ ਲਓ ਤਾਂ ਜਿੱਤ, ਅਗਰ ਸੋਚ ਲਓ ਤਾਂ ਹਾਰ। ਚੰਗੀ ਕਿਤਾਬ ਅਤੇ ਚੰਗੇ ਲੋਕਾਂ ਦੀ ਸਮਝ ਅਕਸਰ ਦੇਰ ਨਾਲ ਹੀ ਆਉਂਦੀ ਹੈ। ਬੰਦੇ ਦੇ ਕਿਰਦਾਰ ਤੋਂ ਹੀ ਬੰਦੇ ਦੀ ਪਹਿਚਾਣ ਹੁੰਦੀ ਹੈ, ਵਰਨਾ ਮਹਿੰਗੇ ਕੱਪੜੇ ਤਾਂ ਪੁਤਲਿਆਂ ਦੇ ਵੀ ਪਾਏ ਹੁੰਦੇ ਹਨ। ਸੋ ਦੋਸਤੋ, ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ Simran saini ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਲਦੀ ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।